ਕਿਹਦਾ ਫੋਨ ਆ ਗਿਆ? ਇਹ ਤੇ ਮੈਨੇਜਰ ਦਾ ਆ ਗਿਆ। ਸਤਿ ਸ਼੍ਰੀ ਅਕਾਲ ਮੈਨੇਜਰ ਸਾਹਿਬ, ਹੋਰ ਸੁਣਾਓ ਕੀ ਹਾਲ ਜੇ? ਹਾਂਜੀ ਠੀਕ ਆ ਜੀ ਆਪਣੇ ਵੀ। ਕਿੰਨੇ ਪੈਸੇ? 5 ਲੱਖ ਹੁਣੇ ਦੇਣਾ ਪਊ ਇੱਕ ਅੱਧੇ ਦਿਨ ਚ? ਅੱਛਾ। ਉਹ ਮੈਨੇਜਰ ਸਾਹਿਬ, ਅਸਲ 'ਚ ਗੱਲ ਦੱਸਾਂ ਕੀ ਆ, ਮੇਰੇ ਕੋਲ ਨਹੀਂਗਾ ਬੈਂਕ 'ਚ ਜਾਇਆ ਜਾਣਾ। ਚੱਕਰ ਇਹ ਪੈ ਗਿਆ, ਮੇਰੀ ਘਰ ਦੀ ਬੜੀ ਬਿਮਾਰ ਆ। ਉਹ ਮੈਂ ਤੇ ਹਸਪਤਾਲ ਆ, ਦਾਖਲ ਕਰਾਇਆ ਉਹਨੂੰ, ਪੈਸੇ ਬੜੇ ਲੱਗਣ ਡੇ, ਮੇਰਾ ਤੇ 10-12 ਲੱਖ ਰੁਪਈਆ ਲੱਗ ਗਿਆ ਵਾ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਥੋੜ੍ਹੀ ਜਿਹੀ ਠੀਕ ਹੁੰਦੀ ਆ ਨਾ ਤੇ ਘਰ ਲਿਆਉਂਦੇ ਆ, ਤੇ ਕੋਈ ਨਹੀਂ ਫਿਰ ਮੈਂ ਤਾਰ ਦੇਣਾ ਪੈਸੇ। ਹਾਂਜੀ ਹਾਂਜੀ, ਕੋਈ ਨਹੀਂ, ਮੈਂ ਜ਼ਰੂਰ ਮਿਲੂੰਗਾ। ਠੀਕ ਜੇ, ਠੀਕ ਜੇ, ਤੇਰਾ ਭਲਾ ਹੋ ਜੇ। ਇੰਨੇ ਪੈਸੇ ਕਿੱਥੋਂ ਨਿਕਲ ਆਏ ਓਏ? ਪੈਸੇ ਬੜੇ ਬਣ ਗਏ ਆ। ਕਹਿੰਦਾ ਤਿੰਨ ਚਾਰ ਕਿਸ਼ਤਾਂ ਟੁੱਟੀਆਂ ਤੁਹਾਡੀਆਂ, ਵਿਆਜ ਬੜਾ ਪੈ ਗਿਆ ਵਾ। 5 ਲੱਖ ਏਡੀ ਛੇਤੀ ਹੁਣ ਕਿੱਦਾਂ ਦਈਏ? ਇਹ ਤਾਂ ਬੜਾ ਪੰਗਾ ਪਿਆ ਵਾ। ਚਲੋ ਵੇਖਦੇ ਆਂ ਕੀ ਕਰਨਾ ਹੁਣ ਫਿਰ। ਫਿਕਰ ਹੀ ਲੱਗ ਗਿਆ ਵਾ, ਬੜੀ ਵੱਡੀ ਸੱਟ ਪੈ ਗਈ ਇੱਕਦਮ। ਪਿੰਦਰ ਦੀ ਮਾਂ।
ਹਾਂਜੀ।
ਉਰੇ ਆ, ਮੇਰੀ ਗੱਲ ਸੁਣ, ਇੱਥੇ ਬਹਿ।
ਦੱਸੋ।
ਜਿਹੜਾ ਅਸੀਂ ਪਹਿਲਾਂ ਕਰਜ਼ਾ ਲਿਆ ਸੀ ਨਾ, ਉੱਥੋਂ ਫੋਨ ਆਇਆ ਸੀ ਮੈਨੇਜਰ ਦਾ ਬੈਂਕ ਚੋਂ।
ਕੀ ਆਂਦੇ?
ਕਹਿਣਾ ਉਹਨਾਂ ਕੀ ਆ, ਉਹ ਕਹਿੰਦੇ ਤੁਹਾਡੀਆਂ ਤਾਂ ਤਿੰਨ ਚਾਰ ਕਿਸ਼ਤਾਂ ਸ਼ਾਰਟ ਹੋ ਗਈਆਂ ਵਾ ਤੇ ਵਿਆਜ ਵੀ ਕਿੰਨਾ ਪੈਣ ਡਿਆ ਵਾ ਤੇ 5 ਲੱਖ ਰੁਪਈਆ ਹੁਣੇ ਤਾਰੋ।
ਹਾਏ ਹਾਏ, ਹਜੇ ਤਾਂ ਥੋੜੇ ਦਿਨ ਹੀ ਹੋਏ, ਉਦੋਂ ਦਾ ਹਲੇ ਕਰਜ਼ਾ ਉਹਨਾਂ ਨੇ ਪਾਸ ਕੀਤਾ ਸਾਡਾ।
ਉਹ ਇਹ ਤੇ ਹੁਣ ਲਿਆ ਵਾ, ਜਿਹੜਾ ਪਹਿਲਾਂ ਲਿਆ ਸੀ।
ਅੱਛਾ ਅੱਛਾ, ਤੇ ਕੋਈ ਗੱਲ ਨਹੀਂ, ਇੰਨੀ ਕਿਹੜੀ ਗੱਲ, ਇੰਨਾ ਕੁ ਮੂੰਹ ਕਰਕੇ ਤੇ ਬਹਿ ਗਏ ਜੇ। ਆ ਜਿਹੜਾ ਹੁਣ ਲਿਆ ਵਾ ਕਰਜ਼ਾ, ਉੱਥੋਂ 5 ਲੱਖ ਉੱਥੇ ਦੇ ਦਿਓ ਆਪੇ, ਕੋਈ ਗੱਲ ਨਹੀਂ। ਫਿਕਰ ਕਿਹੜੀ ਗੱਲ ਦਾ, ਨਿੱਕੀਆਂ ਨਿੱਕੀਆਂ ਗੱਲਾਂ ਦਾ ਕਰ ਕਰਕੇ ਬਿਮਾਰ ਹੋ ਜਾਓਗੇ।
ਦੇਣਾ ਜਾਂ ਕੀ ਕਰਨਾ, ਪਰ ਇੱਕ ਕੰਮ ਕਰੀਂ। ਮੈਂ ਉਹਨਾਂ ਨੂੰ ਬਹਾਨਾ ਲਾਇਆ ਵੀ ਮੇਰੀ ਘਰ ਦੀ ਬਿਮਾਰ ਆ ਤੇ ਮੈਂ ਹਸਪਤਾਲ ਵਾਂ।
ਅੱਛਾ ਅੱਛਾ।
ਹੁਣ ਇਹ ਨਾ ਹੋਏ ਵੀ ਕਿਤੇ ਉਹ ਘਰ ਹੀ ਆ ਜਾਣ ਗੇੜਾ ਮਾਰਨ ਤੇ ਤੂੰ ਦਬਾ ਦਬ ਬੂਹਾ ਖੋਲ੍ਹ ਦੇ।
ਨਹੀਂ ਨਹੀਂ, ਬੂਹਾ ਨਹੀਂ ਮੈਂ ਖੋਲ੍ਹਦੀ, ਪਰ ਚੁੱਪ ਕਰਕੇ ਨਾ, ਡਰਨ ਦੀ ਲੋੜ ਕੋਈ ਨਹੀਂ, ਉੱਥੋਂ ਚੁੱਕੋ ਤੇ ਉੱਥੇ ਪੈਸੇ ਦੇ ਛੱਡੋ। ਉਹ ਵੀ ਜੱਟ ਆ ਜਿਹਦੇ ਸਿਰ ਤੇ ਕੋਈ 20-25 ਲੱਖ ਰੁਪਈਆ ਕਰਜ਼ਾ ਹੀ ਨਾ ਹੋਏ।
ਮੇਰੀ ਗੱਲ ਸੁਣ, ਕੈਮਰੇ 'ਚ ਮਾੜਾ ਜਿਹਾ ਵੇਖ ਲਈਂ, ਜੇ ਗੱਡੀ ਗੁੱਡੀ ਆਏ ਤੇ ਜੇ ਜਾਪੇ ਨਾ ਕੋਈ ਓਪਰਾ ਵਾ ਤੇ ਬੂਹਾ ਨਹੀਂ ਖੋਲ੍ਹਣਾ।
ਨਹੀਂ।
ਜਿੰਨੀਆਂ ਮਰਜ਼ੀ ਬੈਲਾਂ ਵਜਾਉਂਦੇ ਰਹਿਣ।
ਨਾ ਨਾ, ਮੈਂ ਨਹੀਂ ਖੋਲ੍ਹਦੀ ਬੂਹਾ, ਫਿਕਰ ਨਾ ਕਰੋ ਤੁਸੀਂ।
ਠੀਕ ਆ ਕਿ ਨਹੀਂ?
ਹਾਂ।
ਤੇ ਫਿਰ ਇਦਾਂ ਹੀ ਕਰੀਏ, ਆਪਾਂ ਇੱਧਰੋਂ ਚੁੱਕੀਏ 5 ਲੱਖ ਤੇ ਉੱਧਰ ਤਾਰ ਦਈਏ।
ਤੇ ਮੁੰਡੇ ਲਾਗੇ ਨਾ ਨਾਂ ਲਿਓ, ਐਵੇਂ ਨਿਆਣਾ ਬਿਮਾਰ ਹੋ ਜਾਏਗਾ।
ਮੈਂ ਸਗੋਂ ਤੈਨੂੰ ਇੱਥੇ ਤਾਂ ਸੱਦਿਆ ਵਾ ਵੀ ਤੂੰ ਨਾ ਦੱਸ ਦੀਂ ਮੁੰਡੇ ਨੂੰ।
ਉਹ ਨਹੀਂ, ਉਹ ਹਵੇਲੀ ਖਲੋਤਾ ਵਾ।
ਤੇ ਨੂੰਹ ਨੂੰ ਵੀ ਨਾ ਪਤਾ ਲੱਗ ਜੇ।
ਨਹੀਂ।
ਉਹਨੇ ਦੱਸ ਦੇਣਾ ਈ ਉਹਨੂੰ।
ਨੂੰਹ ਨੂੰ ਦੱਸ ਦਈਏ, ਉਹਨੂੰ ਪਤਾ ਲੱਗ ਜੇ ਸਾਡੇ ਸਿਰ ਤੇ ਇੰਨਾ ਕਰਜ਼ਾ ਵਾ, ਤੇ ਅਗਲੀ ਮੁੜ ਕੇ ਆਖੇ ਮੈਂ ਇੱਥੇ ਰਹਿੰਦੀ ਨਹੀਂ। ਚੁੱਪ ਕੀਤੇ ਰਹੋ।
ਠੀਕ ਹੈ ਨਾ?
ਨਾ ਨਾ, ਮੈਂ ਕੋਈ ਨਹੀਂ, ਐਡੀ ਵੀ ਨਹੀਂ ਗੱਲ, ਤੇ ਚੁੱਪ ਕਰ ਕਰ ਬੇਫਿਕਰੇ ਜੇ ਰਿਹਾ ਕਰੋ, ਇੰਨਾ ਨਾ ਫਿਕਰ ਕਰਦੇ ਰਿਹਾ ਕਰੋ।
ਧਿਆਨ ਨਾਲ ਰਹੀਂ ਹੁਣ ਜਰਾ। ਉਹ ਬੇਫਿਕਰ ਹੀ ਆ।
ਆਹੋ।
ਮੈਂ ਜਦੋਂ 5 ਲੱਖ ਦਾ ਨਾਂ ਸੁਣਿਆ, ਮੈਨੂੰ ਤਾਂ ਨਾਲ ਹੀ ਅਟੈਕ ਹੋ ਚੱਲਿਆ ਸੀ।
ਲੈ।
ਮੈਂ ਕਿਹਾ ਕੋਈ 50,000 ਨਹੀਂ, ਕੋਈ ਲੱਖ ਨਹੀਂ, ਇਕੱਠਾ ਹੀ 5 ਲੱਖ।
ਹਾਏ ਹਾਏ, ਕੋਈ ਗੱਲ ਨਹੀਂ, ਐਵੇਂ ਨਾ ਹੋ ਗੱਲ ਵੀ ਕਿਤੇ। ਮੈਂ ਜਾਨੀ ਆਂ, ਜੂਸ ਬਣਾ ਕੇ ਲਿਆਨੀ ਆਂ, ਅਨਾਰ ਪਏ ਨੇ, ਤੇ ਗਲਾਸ ਪੀਓ ਤੁਸੀਂ, ਠੀਕ ਹੋ ਜਾਣਾ ਵਾ।
ਓਦਾਂ ਇੱਕ ਗੱਲ ਈ ਓ, ਜਦੋਂ ਕਰਜ਼ਾ ਲੈ ਲਈਦਾ ਨਾ, ਆਹ ਬੈਂਕਾਂ ਵਾਲੇ ਕਿਤੇ ਪੈਸੇ ਨਾ ਮੁੜ ਕੇ ਮੰਗਿਆ ਕਰਨ, ਮਜ਼ਾ ਬੜਾ ਆਵੇ।
ਉਹ ਚੱਲ ਕੋਈ
ਬੰਦਾ ਲਈ ਜਾਵੇ, ਖਰਚੀ ਜਾਵੇ, ਲਈ ਜਾਵੇ, ਖਰਚੀ ਜਾਵੇ। ਜਦੋਂ ਇਹ ਆਂਹਦੇ ਨਾ ਕਿਸ਼ਤ ਤਾਰੋ, ਉਦੋਂ ਪੰਗਾ ਪੈਂਦਾ ਈ।
ਉਹ ਕੋਈ ਨਹੀਂ, ਪੁੱਠ ਸਿੱਧ ਹੋ ਜਾਂਦੀ ਹੁੰਦੀ ਆ, ਬੈਂਕ ਦੇ ਕਰਜ਼ੇ ਦਾ ਨਹੀਂ ਇੰਨਾ ਫਿਕਰ ਹੁੰਦਾ।
ਚੱਲ ਜਾ ਬਣਾ ਜੂਸ ਤੇ ਕਾਲਾ ਲੂਣ ਪਾ ਦੀਂ ਮਾੜਾ ਜਿਹਾ ਵਿੱਚ।
ਕੋਈ ਨਹੀਂ, ਪਾ ਦਾਂਗੀ ਵਿੱਚ, ਆਂਦੇ ਸੇਬ ਵੀ ਇੱਕ ਅੱਧਾ ਪਾ ਦਾਂ?
ਉਹ ਚੱਲ ਬਣਾ ਜੋ ਬਣਾਉਣਾ ਈ।
ਚੱਲ, ਬਾਅਦ ਚ ਕੁਤਰਨਾ, ਇੱਥੇ ਧੁੱਪ ਜਿਹੀ ਪੈਂਦੀ ਰਹਿੰਦੀ, ਮੁੜ ਕੇ ਸੁੱਕਦੇ ਰਹਿੰਦੇ ਆ। ਯਾਰ ਪਤਾ ਨਹੀਂ ਕੀ ਗੱਲ ਏ, ਜਦੋਂ ਗਿਆ ਡੈਡੀ ਉਦੋਂ ਵੀ ਇੱਥੇ ਲੰਮੇ ਪਏ ਸੀ। ਮੈਂ ਪੱਠੇ ਵੀ ਲੈ ਕੇ ਆ ਗਿਆ, ਅਜੇ ਵੀ ਇੱਥੇ ਹੀ ਨੇ। ਵੇਖਾਂ ਭਲਾ ਕੀ ਗੱਲ ਏ। ਡੈਡੀ ਜੀ, ਤਾਂਹ ਉੱਠੋ, ਕੀ ਗੱਲ ਹੋਈ ਏ?
ਨਹੀਂ ਨਹੀਂ, ਕੋਈ ਗੱਲ ਨਹੀਂ।
ਕੋਈ ਪਰੇਸ਼ਾਨ ਹੀ ਲੱਗਦਾ ਵਾ।
ਨਹੀਂ ਨਹੀਂ, ਕੋਈ ਪਰੇਸ਼ਾਨੀ ਨਹੀਂ, ਸਾਰਾ ਕੁਝ ਠੀਕ ਠਾਕ ਆ, ਵਧੀਆ।
ਜਦੋਂ ਮੈਂ ਗਿਆ ਪੱਠੇ ਲੈਣ, ਤੁਸੀਂ ਉਦੋਂ ਵੀ ਇੱਥੇ ਹੋ।
ਓਦਾਂ ਪੁੱਤ ਇੱਥੇ ਆ, ਹੁਣ ਬਾਹਰ ਧੁੱਪ ਜਿਹੀ ਲੱਗਦੀ ਓ।
ਵੇਖਿਓ ਕਿਤੇ ਐਵੇਂ ਕੋਈ ਗੱਲ ਨਾ ਛੁਪਾਉਂਦੇ ਹੋਇਓ।
ਲੈ, ਗੱਲ ਤੇਰੇ ਕੋਲ ਮੈਂ ਕਾਹਦੀ ਛੁਪਾਉਣੀ ਆ, ਦੱਸ। ਵਾਹ ਤੇਰੇ।
ਨਹੀਂ, ਮੈਂ ਕਿਹਾ ਅੱਗੇ ਕਦੀ ਤੁਸੀਂ ਏਦਾਂ ਕੀਤਾ ਨਹੀਂ ਨਾ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਸਾਰਾ ਕੁਝ ਠੀਕ ਠਾਕ ਆ। ਓਦਾਂ ਤੈਨੂੰ ਪਤਾ ਨਹੀਂ ਕੀ ਸ਼ੱਕ ਪਿਆ ਵਾ।
ਉਹ ਨਹੀਂ ਨਹੀਂ, ਸ਼ੱਕ ਨਹੀਂ, ਮੈਂ ਡਰ ਗਿਆ ਹਾਂ।
ਨਹੀਂ, ਡਰਨਾ ਤੂੰ ਕਿਹੜੀ ਗੱਲੋਂ, ਦੱਸ। ਉਹ ਤਾਂ ਮੈਨੂੰ ਗਰਮੀ ਜਿਹੀ ਲੱਗਣ ਡਈ ਤੇ ਇੱਥੇ ਛਾਂ ਸੀ ਤੇ ਮੈਂ ਕਿਹਾ ਚੱਲ ਘੜੀ ਇੱਥੇ ਰੈਸਟ ਕਰਨਾ ਵਾ।
ਅੱਛਾ, ਠੀਕ ਆ, ਠੀਕ ਆ।
ਕੋਈ ਨਹੀਂ, ਕਰ ਲਾ ਤੂੰ ਕੰਮ ਕਾਰ ਆਪਣਾ ਜਿਹੜਾ ਕਰਨਾ ਹੈ।
ਲੈ ਆ, ਪੱਠੇ ਲਿਆਉਣੇ ਸੀ।
ਲੈ ਆਵਾਂ?
ਹਾਂਜੀ।
ਅੱਛਾ, ਠੀਕ ਆ। ਹੋਰ ਕੋਈ ਕੰਮ?
ਹੋਰ ਕੋਈ ਕੰਮ ਤੇ ਨਹੀਂ, ਮੇਰਾ ਇਰਾਦਾ ਉਰਲੇ ਬੰਨੇ ਪੱਠੇ ਨਾ ਬੀਜ ਛੱਡੀਏ, ਉਹ ਜੋਏ ਵਾਲਾ ਥਾਂ ਵਿਹਲਾ ਹੀ ਹੋਇਆ ਵਾ।
ਆਹੋ, ਵੇਖ ਲਾ, ਏਦਾਂ ਕਰ ਲਾ। ਗਾਚਾ ਬੀਜ ਦੇ।
ਹਾਂਜੀ।
ਤੇ ਨਾਲੇ ਏਦਾਂ ਕਰੀਂ, ਉਹ ਮਾਂ ਆਪਣੀ ਨੂੰ ਪੁੱਛ ਲਈਂ, ਕੋਈ ਚੀਜ਼ ਚਾਜ਼ ਤੇ ਨਹੀਂ ਲਿਆਉਣ ਵਾਲੀ ਸ਼ਹਿਰੋਂ।
ਪੁੱਛ ਲੈਣਾ, ਕੋਈ ਗੱਲ ਨਹੀਂ।
ਹੈਂ?
ਪੁੱਛ ਲੈਣਾ ਵਾ।
ਆਹੋ, ਜੇ ਬੀ ਲਿਆਏਗਾ ਪੱਠਿਆਂ ਦਾ ਤੇ ਨਾਲ ਉਹਨੂੰ ਪੁੱਛ ਲਈਂ, ਜੇ ਕੋਈ ਸੌਦਾ ਪੱਤਾ ਲਿਆਉਣ ਵਾਲਾ ਲੈ ਆਵੀਂ।
ਉਦਾਂ ਤੁਸੀਂ ਤਿਆਰ ਹੋ, ਜੇ ਜਾਣਾ ਤੇ ਤੁਸੀਂ ਲੈ ਆਵੋ ਨਹੀਂ ਤੇ।
ਮੈਨੂੰ ਰਹਿਣ ਦੇ ਹੁਣ, ਮੇਰਾ ਮੂਡ ਨਹੀਂ ਗਾ ਅੱਜ।
ਅੱਛਾ।
ਹਾਂ, ਮੈਂ ਇੱਥੇ ਚੱਲ ਘੜੀ ਲੰਮੇ ਪੈਣਾ, ਨੀਂਦ ਜਿਹੀ ਆਉਣ ਡਈ ਮੈਨੂੰ।
ਚਲੋ ਕੋਈ ਨਹੀਂ, ਤੇ ਪੈਸੇ ਹੈਗੇ ਕਿ ਨਹੀਂ?
ਪੈਸੇ ਉੱਥੋਂ ਲੈ ਲਈਂ ਮਾਂ ਆਪਣੀ ਕੋਲ।
ਚਲੋ ਠੀਕ ਆ, ਮੈਂ ਕਿਹਾ ਨਹੀਂ ਤੇ ਕਢਾ ਲਾਂਗੇ ਉੱਥੋਂ ਬੈਂਕ ਚੋਂ।
ਆਹੋ, ਵੇਖ ਲਈਂ ਜਿੱਦਾਂ ਤੇਰਾ ਜੀ ਕਰਦਾ ਵਾ।
ਚਲੋ ਠੀਕ ਆ।
ਆਹੋ, ਉਹ ਲਿਮਟ ਵਾਲੇ ਖਾਤੇ ਚੋਂ ਕਢਾ ਲਈਂ ਨਹੀਂ ਤੇ।
ਚਲੋ ਕੋਈ ਨਹੀਂ, ਵੇਖ ਲੈਂਦੇ।
ਹਾਂ, ਕਰ ਲਈਂ ਜਿੱਦਾਂ ਕਰਨਾ।
ਤੈਨੂੰ ਸ਼ਦਾਈਆ ਹੁਣ ਮੈਂ ਕੀ ਦੱਸਾਂ, ਬੈਂਕ ਵਾਲਿਆਂ ਨੇ 5 ਲੱਖ ਦਾ ਸੁਨਾਹ ਦਿੱਤਾ ਵਾ, ਮੇਰੀ ਤੇ ਜਾਨ ਮੁੱਕੀ ਪਈ ਆ। ਪੈਸੇ ਜਦੋਂ ਲੈ ਲਈਏ ਖਰਚੇ ਜਾਂਦੇ ਆ ਮੁੜ ਕੇ। ਉਦਾਂ ਤੇ ਚੱਲ ਕੋਈ ਗੱਲ ਨਹੀਂ, ਪੁੱਠ ਸਿੱਧ ਕਰੀ ਜਾਣ ਡਏ ਆ, ਚੱਲੀ ਜਾਣ ਡਿਆ ਵਾ। ਚਲੋ ਕੋਈ ਨਹੀਂ, ਕਰਦੇ ਆ ਕੋਈ ਹੀਲਾ ਵਸੀਲਾ।
ਇਦਾਂ ਕਰ ਲੈਣੀ, ਪਹਿਲਾਂ ਭਾਂਡੇ ਧੋ ਲੈਣੀ ਆ, ਬਾਅਦ ਚੋਂ ਆਟਾ ਗੁੰਨ ਲੈਣੀ ਆ।
ਸ਼ਰਨ।
ਹਾਂਜੀ ਮੰਮੀ।
ਪੁੱਤ, ਕੀ ਕਰਨ ਡਈ ਆ?
ਕੁਛ ਨਹੀਂ, ਮੈਂ ਆਟਾ ਗੁੰਨਣ ਲੱਗੀ ਆ, ਫਿਰ ਮੈਂ ਭਾਂਡੇ ਧੋ ਲੈਣੀ ਆ ਪਹਿਲਾਂ।
ਅੱਛਾ, ਉਹ ਤੇ ਠੀਕ ਵਾ, ਹੁਣ ਮੈਨੂੰ ਇਹ ਦੱਸ ਵੀ ਰਾਤ ਨੂੰ ਕੀ ਬਣਾਈਏ?
ਤੁਸੀਂ ਇਦਾਂ ਕਰੋ ਹਾਂ, ਗਾਜਰਾਂ ਪੁੱਟ ਲਿਆਓ ਹਾਂ, ਉਹ ਬਣਾ ਲੈਨੇ ਆ ਹੁਣ।
ਹਾਏ ਹਾਏ, ਸ਼ਾਮਾਂ ਪੈ ਗਈਆਂ, ਗਾਜਰਾਂ ਪੁੱਟਣ ਗਈ ਤੇ ਕਿੰਨਾ ਟਾਈਮ ਲੱਗ ਜਾਣਾ ਵਾ। ਪਹਿਲਾਂ ਪੁੱਟੂੰਗੀ, ਫਿਰ ਧੋਊਂਗੀ, ਫਿਰ ਉਂਤਰੇ ਕੱਟਣ ਲੱਗਿਆ ਕਿੰਨਾ ਟਾਈਮ ਲੱਗ ਜਾਂਦਾ ਵਾ। ਇਦਾਂ ਕਰੀਏ, ਮਸਰਾਂ ਦਾਲ ਨਾ ਬਣਾ ਲਈਏ?
ਵੇਖ ਲਓ, ਉਹ ਬਣਾ ਲੈਨੇ ਆ।
ਹਾਏ ਹਾਏ, ਇੱਕ ਤੇ ਤੇਰੇ ਪਿਓ ਨੇ ਫੇਰ ਕਹਿਣਾ, ਫੇਰ ਮਸਰਾਂ ਦਾਲ ਧਰ ਲਈ ਆ। ਬੰਦਾ ਕੀ ਧਰੇ ਰੋਜ਼ ਰੋਜ਼, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਚੱਲ ਕੋਈ ਗੱਲ ਨਹੀਂ ਮੰਮੀ, ਵੇਖ ਲੈਨੇ ਆ, ਫਿਰ ਕੀ ਕਰਨਾ ਵਾ।
ਮੈਂ ਤੇ ਆਨੀ ਆ ਵੀ ਚੱਲ ਉਹ ਚੀਜ਼ ਬਣਾ ਲਈਏ ਜਿਹੜੀ ਤੂੰ ਵੀ ਸਵੇਰੇ ਸਕੂਲੇ ਲੈ ਜਾਏਂ।
ਤੇ ਹਾਂ ਸੱਚ ਮੰਮੀ, ਮੈਂ ਤੁਹਾਨੂੰ ਦੱਸਣਾ ਸੀ, ਕੱਲ ਤੇ ਮੈਨੂੰ ਛੁੱਟੀ ਆ।
ਛੁੱਟੀ ਆ?
ਹੂੰ।
ਛੁੱਟੀ ਕਾਹਦੀ ਤੈਨੂੰ?
ਪਤਾ ਨਹੀਂ ਮੰਮੀ, ਉਹਨਾਂ ਨੇ ਕਰ ਦਿੱਤੀ ਸੀਗੀ, ਮੈਂ ਵੀ ਨਹੀਂ ਪੁੱਛਿਆ ਮੁੜ ਕੇ।
ਚੱਲ ਆ ਤੇ ਵਧੀਆ ਫਿਰ, ਹੈਂ, ਛੁੱਟੀ ਹੋ ਗਈ ਆ।
ਤੇ ਇਦਾਂ ਕਰੀਏ ਫਿਰ, ਸਵੇਰੇ ਅਸੀਂ ਸ਼ਹਿਰੋਂ ਨਾ ਹੋ ਆਈਏ, ਸ਼ਾਪਿੰਗ ਕਰ ਆਈਏ।
ਗੱਲ ਤਾਂ ਤੇਰੀ ਵੀ ਸਹੀ ਆ ਵੀ ਸ਼ਾਪਿੰਗ ਵੀ ਕਰਨ ਵਾਲੀ ਆ, ਰਸੋਈ ਦਾ ਵੀ ਨਿੱਕਾ ਨਿੱਕਾ ਸਮਾਨ ਲਿਆਉਣ ਵਾਲਾ ਵਾ।
ਆਹੋ, ਤੇ ਚਾਦਰਾਂ ਚੂਦਰਾਂ ਵੀ ਲਿਆਉਣੀਆਂ ਵਾ।
ਗੱਲ ਤੇ ਠੀਕ ਆ, ਪਰ ਮੇਰੀ ਗੱਲ ਸੁਣ, ਤੇ ਆਪਾਂ ਘਰ ਦਾ ਸਾਰਾ ਕੰਮ ਸਾਂਭ ਕੇ ਤੇ ਕਿੱਦਾਂ ਜਾਵਾਂਗੇ? ਤੇ ਉੱਥੇ ਗਿਆਂ ਘੜੀ ਲੱਗ ਜਾਣੀ ਆ, ਫੇਰ ਰਾਤ ਦਾ ਰੋਟੀ ਪਾਣੀ।
ਤੇ ਦੱਸ ਹਾਂ ਮੰਮੀ, ਸਵੇਰੇ ਸੁੱਖਤੇ ਉੱਠ ਜਾਂਗੇ ਤੇ ਕੰਮ ਨਿਬੇੜ ਲਾਂਗੇ ਟਾਈਮ ਨਾਲ। ਨਾ ਹੋਊਗਾ ਤੇ ਸਨੀ ਨੂੰ ਕਵਾਂਗੇ ਚੜਾਓ ਸਾਨੂੰ, ਜੇ ਨਾ ਵਿਹਲੇ ਹੋਣਗੇ ਤੇ ਆਟੋ ਤੇ ਚੱਲ ਜਾਂਗੇ।
ਉਹ ਤੇ ਲੱਗੇ ਰਹਿੰਦੇ ਆ। ਤੇ ਚੱਲ ਫਿਰ ਏਦਾਂ ਕਰੀਂ, ਫਿਰ ਸਵਖਤੇ ਉੱਠੀਂ, ਤੇ ਜੇ ਮੈਨੂੰ ਜਾਗ ਨਾ ਆਈ ਤੇ ਮੈਨੂੰ ਠਾਲ ਦੀਂ ਟਾਈਮ ਨਾਲ ਫਿਰ।
ਕੋਈ ਨਹੀਂ ਮੰਮੀ, ਸਵੇਰੇ ਸੁੱਖਤੇ ਉੱਠ ਕੇ ਨਾ ਤੇ ਕੰਮ ਨਿਬੇੜ ਲਾਂਗੇ।
ਕੰਮ ਨਿਬੇੜ ਲਾਂਗੇ ਫਿਰ, ਤੇ ਫਿਰ ਸ਼ਾਪਿੰਗ ਕਰਕੇ ਆਵਾਂਗੇ ਦੋਵੇਂ ਜਾਣੀਆਂ।
ਆਹੋ, ਦੁਪਹਿਰਾਂ ਦੀ ਇਹਨਾਂ ਜੋਗੀ ਰੋਟੀ ਬਣਾ ਦਾਂਗੇ। ਆਹੋ। ਟਾਈਮ ਲੱਗ ਜਾਊਗਾ ਤੇ ਆਪੇ ਖਾ ਲਾਂਗੇ।
ਨਹੀਂ, ਪਕਾ ਕੇ ਜਾਵਾਂਗੇ ਕਿ। ਦਾਲ ਸਬਜ਼ੀ ਤੇ ਉਹ ਮੈਂ ਤਾਂ ਕਹਿਣ ਡਈ, ਫਿਰ ਉਸ ਹਿਸਾਬ ਨਾਲ ਬਣਾ ਲੈਣੀ ਹੁਣ ਮੈਂ।
ਠੀਕ ਆ ਮੰਮੀ, ਮੈਂ ਫਿਰ ਇਦਾਂ ਕਰਨੀ ਆ, ਸਵੇਰੇ ਸੁੱਖਤੇ ਦਾ ਅਲਾਰਮ ਲਾਉਣੀ ਆ।
ਆਹੋ ਪੁੱਤ, ਲਾ ਲਈਂ, ਤੇ ਇਹ ਨਾ ਹੋਵੇ ਅਲਾਰਮ ਵੱਜਦਾ ਰਵੇ ਤੇ ਤੂੰ ਆਰਾਮ ਨਾਲ ਸੁੱਤੀ ਰਵੇਂ।
ਦੱਸ ਮੰਮੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਅਲਾਰਮ ਤੇ ਲਾਉਣਾ ਹੀ ਤਾਂ ਵਾ ਕਿ ਸੁੱਖਤੇ ਉੱਠ ਜਾਈਏ।
ਆਹੋ, ਮੈਨੂੰ ਪਤਾ ਵਾ, ਅਲਾਰਮ ਲਾ ਲੈਣਾ ਵਾ ਲਾਗੇ, ਤੇ ਜਦੋਂ ਵੱਜਣਾ ਉਦੋਂ ਹੌਲੀ ਨਾਲ ਬੰਦ ਕਰ ਦੇਣਾ ਵੀ ਘੜੀ ਕੁ ਹੋਰ ਸੌਵਾਂ। ਹੁਣ ਸੌਵੀਂ ਨਾ, ਸਵੇਰੇ ਉੱਠ ਪਵੀਂ ਚੇਤੇ ਨਾਲ, ਜਾਣਾ ਸ਼ਹਿਰ ਤੇ।
ਉੱਠ ਜੂੰਗੀ ਮੰਮੀ, ਨਹੀਂ ਸੌਂਦੀ।
ਆਹੋ, ਚੱਲ ਘਰ ਦੀਆਂ ਚੀਜ਼ਾਂ ਲਿਆਵਾਂਗੇ। ਵੈਸੇ ਸ਼ਰਨ, ਇੱਕ ਗੱਲ ਕਵਾਂ, ਕਿੰਨਾ ਚੰਗਾ ਲੱਗਣ ਡਿਆ ਵਾ ਨਾ, ਹੈਂ? ਆਪਾਂ ਦੋਵੇਂ ਨੂੰਹ ਸੱਸ ਸੋਚਦੀਆਂ ਹੁੰਦੀਆਂ ਸੀ ਨਾ ਵੀ ਕਿਤੇ ਸਾਡੇ ਕੋਲ ਕੋਈ ਪੈਸਾ ਧੇਲਾ ਹੋਵੇ ਤੇ ਆਪਾਂ ਸ਼ਹਿਰ ਜਾਈਏ, ਕੋਈ ਚੀਜ਼ ਖਰੀਦੀਏ।
ਕੋਈ ਨੀ ਮੰਮੀ, ਵਾਹਿਗੁਰੂ ਸਾਰਿਆਂ ਦੇ ਦਿਨ ਮੋੜਦਾ ਵਾ।
ਆਹੋ, ਰੱਬ ਨੇ ਦਿਨ ਲੈ ਹੀ ਆਂਦੇ ਆ। ਹੁਣ ਤੇ ਮੇਰੀ ਧੀ ਨੂੰ ਹਰ ਮਹੀਨੇ ਤਨਖਾਹ ਮਿਲ ਜਾਇਆ ਕਰਨੀ ਆ।
ਹੁਣ ਟਾਈਮ ਨਾਲ ਮਿਲ ਜਾਇਆ ਕਰਨੀ ਇਹ ਵੀ ਨਾਲੇ।
ਆਹੋ, ਤੇ ਹਰ ਮਹੀਨੇ ਇੱਕ ਇੱਕ ਚੀਜ਼ ਵੀ ਆਪਾਂ ਬਣਾਉਣ ਲੱਗੀਆਂ ਨਾ, ਤੇ ਘਰ ਦਾ ਐਂ ਹੁਲੀਆ ਚੇਂਜ ਹੋ ਜਾਣਾ ਸਾਡੇ ਦਾ ਸਾਰਾ।
ਹਾਂਜੀ।
ਹਨਾ?
ਤੇ ਨਾਲੇ ਤੁਸੀਂ ਡੈਡੀ ਨੂੰ ਪੁੱਛ ਲਓ ਹਾਂ ਫਿਰ, ਉਹ ਕੀ ਕਹਿੰਦੇ ਆ, ਕੀ ਬਣਾਈਏ।
ਚੱਲ ਮੈਂ ਪੁੱਛ ਹੀ ਆਉਣੀ ਆ।
ਹਨਾ?
ਆਹੋ।
ਮੁੜ ਕੇ ਫੇਰ ਡੈਡੀ ਨੇ ਕਹਿਣਾ ਵਾ ਵੀ ਆਹ ਨਹੀਂ ਬਣਾਇਆ ਤੇ ਉਹ
ਆਹ ਖਾਣ ਲੱਗਿਆ ਫੇਰ ਨੁਕਤਾ ਚੀਨੀਆਂ ਕਰਨੀਆਂ ਵਾ। ਪੁੱਛ ਹੀ ਆਉਣੀ ਆ ਮੈਂ।
ਪੁੱਛ ਲਓ ਤੁਸੀਂ ਤੇ ਮੈਂ ਰਸੋਈ ਦਾ ਮਾੜਾ ਜਿਹਾ ਸਾਂਭ ਲਾਂ।
ਚੱਲ ਸਾਂਭ ਲਾ ਤੂੰ, ਮੈਂ ਪੁੱਛ ਕੇ ਆਈ ਓ, ਬਣਾ ਲੈਂਦੀ ਫਿਰ ਮੈਂ।
ਆਹੋ, ਚੱਲ ਮੈਂ ਫਿਰ ਆਟਾ ਗੁੰਨ ਕੇ ਰੱਖਨੀ ਆ ਤੇ ਪੁੱਛ ਲਓ ਤੁਸੀਂ।
ਚੰਗਾ।
ਮੰਮੀ ਵੀ ਨਹੀਂ ਉੱਠੇ ਅਜੇ। ਮੰਮੀ, ਉੱਠੋ ਤਾਂ।
ਸੌਂ ਲੈਣ ਦੇ ਸ਼ਰਨ ਮੈਨੂੰ।
ਮੰਮੀ ਉੱਠੋ, ਸ਼ਹਿਰ ਨਹੀਂ ਗਾ ਜਾਣਾ?
ਨਹੀਂ, ਮੈਨੂੰ ਨੀਂਦ ਬੜੀ ਆਈ, ਸੌਂ ਲੈਣ ਦੇ ਘੜੀ ਕੁ ਮੈਨੂੰ।
ਦੱਸ ਮੰਮੀ, ਸ਼ਹਿਰ ਨਹੀਂ ਜਾਣਾ? ਮੁੜ ਕੇ ਫਿਰ ਟਾਈਮ ਹੋ ਜਾਣਾ ਵਾ।
ਹਾਏ, ਰਾਤ ਨੀਂਦ ਨਹੀਂ ਆਉਂਦੀ, ਕਿੰਨਾ ਚਿਰ ਮੈਂ ਜਾਗਦੀ ਰਹੀ ਰਾਤ।
ਕੋਈ ਨਹੀਂ, ਸ਼ਹਿਰੋਂ ਆਣ ਕੇ ਘੜੀ ਸੌਂ ਲਾਂਗੇ।
ਹਾਏ।
ਮੈਂ ਤੇ ਆਪ ਬੜੀ ਔਖੀ ਉੱਠੀ ਆ, ਉੱਠਣ ਨੂੰ ਜੀ ਨਹੀਂ ਕਰਨ ਡਿਆ, ਛੁੱਟੀ ਸੀ ਤੇ।
ਹਾਏ ਰੱਬਾ। ਚਲੋ ਉੱਠਣਾ ਹੀ ਪੈਣਾ ਵਾ। ਅੰਤਰੀ ਮਸਾਂ ਹੀ ਨੀਂਦ ਆਈ ਇਹਨੇ। ਚੱਲ ਫਿਰ।
ਚਲੋ, ਪਾਓ ਚੱਪਲ।
ਮੈਂ ਰਸੋਈ ਦਾ ਕਰਨੀ ਆ ਤੇ ਤੂੰ ਫਿਰ ਝਾੜੂ ਪੋਚਾ ਕਰ ਲਾ।
ਆਹੋ, ਤੁਸੀਂ ਕਰ ਲਓ ਇਹ ਕੰਮ।
ਚੱਲ, ਫੁਲਕੇ ਤੇ ਲੱਥ ਗਏ ਆ, ਮੇਰਾ ਕੰਮ ਤੇ ਨਿਬੜ ਗਿਆ ਸਾਰਾ। ਵੇਖਾਂ ਭਲਾ ਕੁੜੀ ਦਾ ਕੰਮ ਨਿਬੜਿਆ ਵਾ ਕਿ ਨਹੀਂ ਨਿਬੜਿਆ। ਟਾਈਮ ਨਾਲ ਹੀ ਚੱਲ ਜਾਂਗੇ ਨਾ ਤੇ ਟਾਈਮ ਨਾਲ ਫਿਰ ਘਰ ਵਾਪਸ ਆ ਜਾਂਗੇ। ਨਾਲੇ ਇਹਨਾਂ ਨੇ ਵੇਖਣਾ ਫਿਰ ਵੀ ਰੋਟੀ ਪਾਣੀ ਵੀ ਖਾਣਾ ਜੋ ਹੋਇਆ, ਚਾਹ ਪਾਣੀ ਪੀਣਾ ਹੋਇਆ। ਚੱਲ ਮਨਾ, ਛੇਤੀ ਛੇਤੀ ਚੱਲੀਏ। ਸ਼ਰਨ।
ਹਾਂਜੀ ਮੰਮੀ।
ਉਹ ਤਾਂ ਤੂੰ ਅਜੇ ਵੀ ਝਾੜੂ ਲਾਉਣ ਡਈ ਆ, ਮੈਂ ਰੋਟੀ ਪਕਾਈ ਆ।
ਨਹੀਂ ਮੰਮੀ, ਆਹ ਬਸ ਵਿਹੜੇ ਦਾ ਹੀ ਰਹਿ ਗਿਆ, ਮੈਂ ਚਾਦਰ ਚੂਦਰ ਝਾੜਨ ਪਈ ਹਾਂ ਨਾਲ।
ਮੇਰੀ ਗੱਲ ਸੁਣ, ਤਿਆਰ ਹੋ ਛੇਤੀ ਤੇ ਚੱਲੀਏ ਟਾਈਮ ਦੇ ਨਾਲ, ਮੁੜ ਕੇ ਫਿਰ ਕਵੇਲਾ ਹੋ ਜਾਣਾ ਈ।
ਨਹੀਂ ਕੋਈ ਨਹੀਂ ਮੰਮੀ, ਮੈਂ ਝਾੜੂ ਮਾਰ ਕੇ ਨਾ ਮੈਂ ਲੱਗੀ ਤਿਆਰ ਹੋਣ।
ਆਹੋ, ਤੇ ਮੈਂ ਵੀ ਤੇਰੇ ਪਿਓ ਨੂੰ ਦੱਸਦਾਂ।
ਆਹੋ, ਦੱਸ ਆਓ।
ਦੱਸ ਕੇ ਤੇ ਫੇਰ ਹੀ ਮੈਂ ਤਿਆਰ ਹੁੰਨੀ ਆ, ਚੰਗਾ?
ਆਹੋ, ਉਹਨਾਂ ਨੂੰ ਕਹਿ ਰੋਟੀ ਰਾਟੀ ਬਣੀ ਆ ਤੇ ਖਾ ਲਿਓ ਤੁਸੀਂ।
ਆਹੋ, ਨਹੀਂ ਮੈਂ ਦੱਸਦੀ ਚੰਗੀ ਤਰ੍ਹਾਂ।
ਠੀਕ ਆ।
ਕੀ ਬੰਦਾ ਕਰੇ, ਆਹ ਮੁੰਡੇ ਨੂੰ ਕਿੰਨੀ ਵਾਰੀ ਕਿਹਾ ਵਾ ਵੀ ਆਹ ਲਸਣ ਮਾਸਾ ਗੋਡ ਦੇ, ਹੈਂ? ਇਹਨਾਂ ਨੂੰ ਕੀ ਪਤਾ ਵਾ ਘਰ ਦੀ ਚੀਜ਼ ਦੀਆਂ ਕਿੰਨੀਆਂ ਮੌਜਾਂ ਵਾ, ਹੈਂ? ਮੁੱਲ ਲਿਆਉਣੀ ਪਈ ਤੇ ਪਤਾ ਲੱਗ ਜੇ ਨਾ। ਹੱਦ ਹੋਈ ਐ ਇਹਨਾਂ ਵਾਲੀ ਵੀ ਧੰਨਾ ਲੈ। ਆ ਕਿੰਨਾ ਕੁ ਕਿਤੇ ਕੰਮ ਹੀ ਉਹ।
ਵੇਖਾਂ, ਨਾਲੇ ਖਿਜੀ ਜਾਂਦੇ ਆ ਤੇ ਨਾਲੇ ਲਸਣ ਗੋਡਣ ਡਏ ਆ। ਮੇਰੀ ਗੱਲ ਸੁਣੋ।
ਤੇ ਦੱਸ ਕੀ ਕਰਾਂ? ਤੂੰ ਵੀ ਡਾਹ ਦਿਆ ਕਰ ਮੁੰਡੇ ਨੂੰ ਕਿਤੇ ਵੇਲੇ ਕੁ ਵੇਲੇ।
ਆ ਰਹਿਣ ਦੋ।
ਕਿ ਮੇਰੇ ਹੱਥੀਂ ਪਿਆ ਕੰਮ ਏ।
ਉਹ ਕੋਈ ਨਹੀਂ ਬਾਬਾ, ਮੈਂ ਕਰਵਾ ਦੂੰ ਕਿਸੇ ਦਿਨ ਤੁਹਾਡੇ ਨਾਲ। ਛੱਡੋ ਪਰੇ ਹੁਣ।
ਚੱਲ ਦੱਸ ਕਰ, ਗੱਲ ਕਰ ਤੂੰ।
ਗੱਲ ਕਾਹਦੀ ਕਰਨੀ ਆ? ਰੋਟੀ ਪਾਣੀ ਦਿੱਤਾ ਮੈਂ ਬਣਾ ਸਾਰਾ।
ਅੱਛਾ।
ਠੀਕ ਵਾ?
ਹਾਂ।
ਤੇ ਅੱਜ ਕੁੜੀ ਨੂੰ ਛੁੱਟੀ ਆ।
ਅੱਛਾ।
ਤੇ ਸਾਡਾ ਇਰਾਦਾ ਵਾ ਵੀ ਦੋਵੇਂ ਜਣੀਆਂ ਜਾ ਕੇ ਨਾ ਮਾਵਾਂ ਧੀਆਂ ਤੇ ਘਰ ਦਾ ਕੁਛ ਸਮਾਨ ਲਿਆਉਣ ਵਾਲਾ ਜ਼ਰੂਰੀ ਤੇ ਲੈ ਆਈਏ।
ਮੇਰੀ ਗੱਲ ਸੁਣੋ, ਹੈਗੀ ਤੂੰ ਵੀ ਬੜੀ ਸਿਆਣੀ ਆ, ਤੇ ਜੇ ਦੋ ਚਾਰ ਦਿਨ ਰੁਕ ਜਾਓ ਤੇ ਫਿਰ ਕੀ ਹੋਣ ਡਿਆ?
ਹੁਣ ਛੁੱਟੀ ਹੋਈ ਏ ਮਸਾਂ ਈ ਉਹਨੂੰ, ਮੁੜ ਕੇ ਛੁੱਟੀ ਨੀ ਗੀ ਮਿਲਦੀ ਸਕੂਲੋਂ, ਤੁਹਾਨੂੰ ਪਤਾ ਤਾਂ ਹੈ ਹੀ ਆ। ਅੱਜ ਛੁੱਟੀ ਆ ਰੱਬ ਵੱਲੋਂ ਤੇ ਚੱਲ ਚੱਲ ਜਾਂਦੇ ਆ।
ਚੱਲ ਐ ਹਫ਼ਤੇ ਨਹੀਂ, ਅਗਲੇ ਹਫ਼ਤੇ ਚੱਲ ਜਿਓ।
ਜਾਓ, ਤੁਸੀਂ ਵੀ ਆਪਣੀਆਂ ਮਾਰਦੇ ਰਹਿੰਦੇ ਜੇ। ਅਸੀਂ ਹੁਣ ਤਿਆਰੀ ਕੀਤੀ ਆ, ਸਵਖਤੇ ਉੱਠ ਕੇ ਸਾਰੇ ਕੰਮ ਨਿਬੇੜ ਲਏ ਆ।
ਉਹ ਚੱਲ ਉਹ ਤੇ ਗੱਲ ਤੇਰੀ ਠੀਕ ਵਾ, ਤੇ ਚੱਲੀਆਂ ਜੇ ਨਾ, ਤੇ ਉਹ ਨਾ ਵੀ ਮੇਰੇ ਜੋਗਾ ਕੁਛ ਲਿਆ ਦੇਣਾ, ਠੀਕ ਆ? ਤੇ ਮੈਨੂੰ ਵੀ ਥੋੜਾ ਬਹੁਤਾ ਲਿਆ ਦਿਓ ਪਜਾਮਾ ਕੁੜਤਾ ਇੱਕ ਅੱਧਾ।
ਲੈ ਕੇ ਆਵਾਂਗੇ, ਤੁਹਾਡੀ ਨੂੰਹ ਤਾਂ ਪਹਿਲਾਂ ਹੀ ਆਂਹਦੀ ਆ।
ਹੈਂ?
ਵੀ ਮੈਂ ਡੈਡੀ ਨੂੰ ਪਹਿਲਾਂ ਸੂਟ ਲੈ ਕੇ ਦੇਣਾ ਵਾ।
ਅੱਛਾ, ਅੱਛਾ, ਅੱਛਾ।
ਆਹੋ, ਥੋੜਾ ਬਹੁਤਾ ਸਮਾਨ ਤੇ ਹੁਣ ਲੈ ਕੇ ਹੀ ਆਵਾਂਗੇ।
ਮੇਰੀ ਗੱਲ ਸੁਣ, ਸ਼ੰਨੀ ਇਹਦੇ ਨਾਲ ਜਾਣਾ?
ਨਹੀਂ, ਨਹੀਂ, ਤੁਸੀਂ ਕਰੋ ਪਿਓ ਪੁੱਤ ਕੰਮ ਘਰ ਦਾ ਤੇ ਆਪਾਂ ਬਸ ਗਏ ਤੇ ਆਏ।
ਅੱਛਾ, ਅੱਛਾ। ਹੈਂ? ਮੈਂ ਕਿਹਾ ਚੱਲ ਨਾ, ਉਹ ਗਾਈਂ ਡਿੰਗਣ ਡਈ, ਮੈਂ ਕਿਹਾ ਪੱਠੇ ਪਾਉਂਦੇ ਟਾਈਮ ਨਾਲ ਮੁੜ ਕੇ।
ਚਲੋ ਕੋਈ ਨਹੀਂ ਫਿਰ।
ਹੈਗਾ ਘਰੇ ਕਿਤੇ ਗਿਆ ਵਾ?
ਮੈਂ ਨਹੀਂ ਵੇਖਿਆ ਅੰਦਰ ਕਿਤੇ, ਬਾਹਰ ਹੀ ਲੱਗਦਾ ਵਾ।
ਚੱਲ ਵੇਖੀ ਜਾਊਗਾ, ਤੈਨੂੰ ਕਹੀਂ ਪੱਠੇ ਪੁੱਠੇ ਪਾਏ ਫਿਰ, ਹੈਂ?
ਚਲੋ ਠੀਕ ਆ ਫਿਰ, ਹੋਵਾਂ ਫਿਰ ਮੈਂ ਤਿਆਰ, ਹੈਂ?
ਤੇ ਤੁਸੀਂ ਬੱਸੇ ਜਾਣਾ ਵਾ?
ਬੱਸੇ ਚੱਲ ਜਾਣਾ ਵਾ ਕਿ।
ਚੱਲ ਮੇਰੀ ਗੱਲ ਸੁਣ, ਇਸ ਤਰ੍ਹਾਂ ਕਰ ਵੀ ਟਾਈਮ ਨਾਲ ਜਾਓਗੇ ਨਾ ਤੇ ਟਾਈਮ ਨਾਲ ਆ ਜਾਓਗੇ ਮੁੜ ਕੇ, ਹੈਂ?
ਆਹੋ, ਨਹੀਂ ਬਸ ਚੱਲੇ ਆ।
ਚੱਲ ਭੱਜ ਭੱਜੋ ਫਿਰ। ਆਹੋ।
ਚਲੋ ਠੀਕ ਆ, ਆ ਜਾਓ ਫਿਰ ਤੁਸੀਂ ਰੋਟੀ ਪਾਣੀ ਖਾ ਲਓ।
ਆਹੋ, ਉੱਤੋਂ ਬੱਦਲ ਵੀ ਹੋਣ ਡਿਆ ਈ ਓ, ਟਾਈਮ ਨਾਲ ਆ ਜਿਓ।
ਚੰਗਾ।
ਚਲੋ, ਮੈਂ ਤੇ ਤਿਆਰ ਹੋ ਗਈ ਆਂ, ਮੰਮੀ ਨੂੰ ਵੇਖਾਂ ਹੋਏ ਆ ਕਿ ਨਹੀਂ।
ਸ਼ਰਨ।
ਹਾਂਜੀ ਮੰਮੀ।
ਪੁੱਤ, ਹੋ ਗਈ ਤਿਆਰ?
ਹਾਂ, ਮੈਂ ਤਾਂ ਹੋ ਗਈ, ਮੈਂ ਤੁਹਾਡੇ ਵੱਲ ਹੀ ਚੱਲੀ ਹਾਂ।
ਮੈਂ ਵੀ ਤਿਆਰ ਹੀ ਆ। ਤੇ ਏਦਾਂ ਕਰੀਏ, ਚੁੱਪ ਕਰਕੇ ਆਟੋ ਤੇ ਚੱਲ ਜਾਈਏ।
ਤੇ ਇਹ ਕਿੱਥੇ, ਇਹਨਾਂ ਨੂੰ ਕਹਿਣਾ ਸੀਗਾ।
ਨਹੀਂ, ਉਹ ਕੋਈ ਕੰਮ ਧੰਦਾ ਕਰਦਾ ਹੋਣਾ ਵਾ, ਛੱਡ ਪਰੇ, ਸਾਨੂੰ ਛੱਡਣ ਜਾਊਗਾ ਫੇਰ ਘੜੀ ਭੱਜੂਗੀ।
ਚਲੋ ਫਿਰ ਚੱਲੀਏ ਫਿਰ ਟਾਈਮ ਨਾਲ।
ਮੈਂ ਕਹਿ ਤਾ ਵਾ ਤੇਰੇ ਪਿਓ ਨੂੰ।
ਅੱਛਾ।
ਤੇ ਆਂਹਦੇ ਸੀ ਵੀ ਚੱਲ ਜਾਓ, ਪਰ ਆ ਟਾਈਮ ਨਾਲ ਜਾਇਓ ਮੁੜ ਕੇ।
ਆਹੋ, ਫਿਰ ਚੱਲੀਏ, ਫਿਰ ਟਾਈਮ ਨਾਲ ਆਉਣ ਵਾਲੇ ਬਣਾਂਗੇ।
ਆਹੋ, ਤੇ ਆਂਹਦੇ ਸੀ ਵੀ ਮੇਰੇ ਵਾਸਤੇ ਵੀ ਜ਼ਰੂਰ ਕੁਛ ਨਾ ਕੁਛ ਲੈ ਕੇ ਆਇਓ ਫਿਰ, ਏਦਾਂ ਨਾ ਆਇਓ।
ਠੀਕ।
ਤੇ ਮੈਂ ਕਿਹਾ ਨੂੰਹ ਤੁਹਾਡੀ ਪਹਿਲਾਂ ਹੀ ਕਹਿੰਦੀ ਆ ਵੀ ਮੈਂ ਆਪਣੇ ਪਿਓ ਨੂੰ ਸੂਟ ਲੈ ਕੇ ਦੇਣਾ ਵਾ।
ਆਹੋ, ਨਹੀਂ ਲੈ ਕੇ ਆਵਾਂਗੇ ਕਿ।
ਆਹ, ਚੱਲ ਆ ਚੱਲੀਏ। ਆ ਜਾ ਪੁੱਤ, ਆ ਜਾ। ਹੁਣ ਨਾ ਏਦਾਂ ਕਰੀਏ ਵੀ ਛੇਤੀ ਛੇਤੀ ਆਟੋ ਲੱਗਾ ਹੋਵੇ ਤੇ ਬਹਿਈਏ ਆਰਾਮ ਨਾਲ ਤੇ ਘਰ ਨੂੰ ਫਿਰ ਆਈਏ ਟਾਈਮ ਨਾਲ।
ਆਹੋ, ਤੇ ਠੀਕ ਪਾਣੀ ਵਾਲੀ ਬੋਤਲ ਹੀ ਲੈ ਲੈਂਦੇ।
ਹਾਏ ਹਾਏ, ਚੱਲ ਕੋਈ ਨਹੀਂ, ਛੱਡ ਪਰੇ, ਹੁਣ ਪਾਣੀ ਵਾਲੀ ਬੋਤਲ ਫੇਰ ਲੈਣ ਜਾਵਾਂਗੇ। ਹਾਂ, ਰਹਿਣ ਦੇ ਤੂੰ ਪਾਣੀ ਵਾਲੀ ਬੋਤਲ।
ਪਿਆਸ ਪੂਸ ਲੱਗੀ ਫਿਰ ਬੰਦਾ।
ਚੱਲ ਕੋਈ ਗੱਲ ਨਹੀਂ ਪੁੱਤ, ਵੇਖ ਲਾ ਹੁਣ ਨਾ ਗਰਮੀ ਜਿਹੀ ਹੋਣ ਡੈ ਪਈ ਹੈ ਹਨਾ।
ਹਾਂਜੀ।
ਸਵੇਰੇ ਸਵੇਰੇ ਠੰਡ ਲੱਗਦੀ ਆ ਤੇ ਮੁੜ ਕੇ ਧੁੱਪੇ ਔਂਤਰਾ ਖਲੋਤਾ ਨਹੀਂ ਜਾਂਦਾ। ਕੋਈ ਨਹੀਂ, ਅੱਜ ਤੈਨੂੰ ਮੈਂ ਨਾ ਰੋਹ ਪਿਆ ਲੂੰਗੀ।
ਠੀਕ ਆ ਮੰਮੀ।
ਆਹੋ, ਰੋਹ ਵਧੀਆ ਲੱਗਦੀ ਆ।
ਕੋਟੀ ਲਾਹ ਤੇ ਹੁਣ ਗਰਮੀ ਲੱਗਣੀ ਆ ਮੁੜ ਕੇ।
ਨਹੀਂ, ਮੈਨੂੰ ਠੰਡ ਲੱਗਦੀ ਆ।
ਲੈ ਹਾਂ।
ਆਹੋ, ਆ ਸਵੇਰੇ ਸਵੇਰੇ ਠੰਡ ਲੱਗਣ ਡਈ ਆ, ਬਿਮਾਰ ਹੋਊਂਗੀ ਹਾਂ, ਚੱਲ ਕੋਈ ਗੱਲ ਨਹੀਂ, ਆ ਜਾ ਹੁਣ ਤੂੰ, ਛੇਤੀ ਛੇਤੀ ਆਈਏ ਵਾਪਸ ਮੁੜ ਕੇ।
ਸੇਕ ਬੜਾ ਪੈਂਦਾ ਮੰਮੀ ਮੁੜ ਕੇ।
ਮੰਮੀ, ਮੰਮੀ, ਕਿੱਥੇ ਆ?
ਕੀ ਰੌਲੀ ਪਾਈ ਏ? ਬਹਿ ਜਾ।
ਕਿੱਥੇ ਮੰਮੀ ਹੋਣੀ, ਕਿੱਥੇ ਆ?
ਹੈਂ? ਉਹ ਤੇ ਗਏ 10 ਮਿੰਟ ਜਰਾ ਸ਼ਹਿਰ ਨੂੰ।
ਸ਼ਹਿਰ?
ਆਹੋ।
ਤੇ ਮੈਨੂੰ ਡਿੱਕਿਆ ਨਹੀਂ ਉਹਨਾਂ ਨੇ।
ਤੈਨੂੰ ਕਾਹਦਾ ਡਿੱਕਣਾ ਸੀ? ਉਹ ਤੇ ਕਿੰਨਾ ਚਿਰ ਇੱਥੇ ਖਲੋ ਕੇ ਵਹਿੰਦੀਆਂ ਰਹੀਆਂ, ਚੱਲ ਹੁਣ ਆਉਂਦਾ ਵੱਡੇ ਦੇ ਘਰ ਆਉਂਦਾ, ਤੂੰ ਕਿਤੇ ਲੱਭਾ ਹੀ ਨਹੀਂ ਤੇ।
ਮੈਨੂੰ ਕਹਿੰਦੀਆਂ ਨੇ ਗਿਆ ਸੀ ਜਾਣਾ ਵਾ ਸ਼ਹਿਰ ਤੇ ਮੈਂ ਕਿਹਾ ਸੀ ਚੱਲ ਮੈਂ ਆਊਂਗਾ ਤੇ ਮੈਂ ਚੜ੍ਹਾਊਂਗਾ ਉੱਥੇ ਬੱਸ ਤੇ ਜਾਂ ਟੈਂਪੂ ਤੇ।
ਚੱਲ ਕੋਈ ਗੱਲ ਨਹੀਂ, ਚੱਲ ਗਈਆਂ ਹੁਣ।
ਤੇ ਮੈਨੂੰ ਤੇ ਭੁੱਖ ਬੜੀ ਲੱਗੀ ਆ।
ਮੇਰੀ ਗੱਲ ਸੁਣ ਲੈ, ਉਹ ਰੋਟੀ ਪਾਣੀ ਲਾ ਕੇ ਗਈਆਂ ਸਾਰਾ ਉੱਥੇ, ਤੇ ਇਸ ਤਰ੍ਹਾਂ ਕਰ, ਨਾਲੇ ਆਪ ਦੋ ਫੁਲਕੇ ਖਾ ਲੈ, ਦੋ ਫੁਲਕੇ ਮੈਨੂੰ ਪਾ ਦੇ।
ਰੋਟੀ ਬਣਾਤੀ ਆ ਉਹਨਾਂ ਨੇ?
ਰੋਟੀ ਬਣਾ ਬਣੂ ਕੇ ਸਾਰੇ ਕੰਮ ਟਿਚ ਕਰਕੇ ਫਿਰ ਗਈਆਂ। ਮੈਂ ਕਿਹਾ, ਮੈਂ ਤੇ ਸ਼ਹਿਰ ਗਿਆ, ਤੁਹਾਡੀ ਘੜੀ ਵੱਧ ਘੱਟ ਲੱਗ ਜਾਣੀ ਆ।
ਆਹੋ, ਤੇ ਕਿੰਨਾ ਕੁ ਟਾਈਮ ਲਾਉਣਾ ਉਹਨਾਂ ਨੇ?
ਹੈਂ?
ਕਿੰਨਾ ਕੁ ਟਾਈਮ ਲਾਉਣਾ ਵੈਸੇ?
ਉਹ ਟਾਈਮ ਯਾਰ ਹੁਣ ਗਈਆਂ, ਹੁਣ ਮੈਨੂੰ ਕੀ ਪਤਾ ਹੁਣ ਘੰਟਾ ਲੱਗਣਾ ਕਿ 2 ਘੰਟੇ ਲੱਗਣੇ ਆ।
ਕੀ ਲੈਣਾ ਕੀ ਸੀ ਸਮਾਨ?
ਉਹ ਯਾਰ ਕਹਿੰਦੇ ਸੂਟ ਬੂਟ ਜਿਹਾ ਲਿਆਉਣਾ ਸੀ, ਚੱਲ ਤਨਖਾਹ ਤਨਖੂਹ ਤੈਨੂੰ ਪਤਾ ਮਿਲੀ ਤੇਰੇ ਨਾਲ ਦੀ ਨੂੰ।
ਚੱਲ ਠੀਕ ਆ, ਵਧੀਆ।
ਮੈਂ ਤੇ ਆਖਿਆ, ਮੈਂ ਕਿਹਾ ਮਹੀਨਾ ਖੰਡ ਖਲੋ ਜਾਓ, ਹੈਂ। ਲੋਕਾਂ ਕਹਿਣਾ ਨੇ ਹੁਣੇ ਤਨਖਾਹ ਮਿਲੀ ਤੇ ਹੁਣੇ ਜਾ ਕੇ ਨੂੰਹ ਨੂੰ ਤੁਰ ਪਈ ਐ।
ਓਏ ਡੈਡੀ, ਛੱਡ, ਲੋਕਾਂ ਦੀ ਪਰਵਾਹ ਨਾ ਕਰਿਆ ਕਰ, ਤੈਨੂੰ ਬੜੇ ਵਾਰੀ ਕਿਹਾ ਵਾ।
ਉਹ ਨਹੀਂ ਯਾਰ, ਦੱਸਾਂ ਕੀ ਪੁੱਤ, ਲੋਕਾਂ ਦੇ ਮੂੰਹ ਅਗਾੜੀ ਨਹੀਂ ਆਈਦਾ ਹੁੰਦਾ, ਠੀਕ ਹੈ ਨਾ?
ਉਹ ਚੱਲ ਪੈਸੇ ਆਏ ਆ, ਜਿਹੜੀ ਚੀਜ਼ ਲਿਆਉਣੀ ਜ਼ਰੂਰੀ ਲਿਆਉਣੀ ਉਹਨਾਂ ਨੇ ਤੇ ਲਿਆਉਣੀ ਤੇ ਤੈਨੂੰ ਪਤਾ ਘਟਦੀ ਆ, ਉਹਨਾਂ ਕਿਹੜਾ ਕੋਈ ਫਾਲਤੂ ਖਰਚਾ ਕਰਕੇ ਆਉਣਾ ਵਾ।
ਓਏ ਉਹ ਤੇ ਗੱਲ ਤੇਰੀ ਠੀਕ ਆ ਪੁੱਤ, ਫਿਰ ਵੀ ਚੰਗੇ ਨਹੀਂ ਗਾ ਲੱਗੀਦਾ, ਲੋਕਾਂ ਕਹਿਣਾ ਵੇਖ ਕਿਹੜੇ ਕੰਮਾਂ ਤੁਰ ਪਏ ਆ।
ਓਏ ਲੋਕਾਂ ਦੀ ਛੱਡ ਯਾਰ ਤੂੰ।
ਹੈਂ?
ਆਹ, ਲੋਕਾਂ ਦੀ ਨਾ ਟੈਨਸ਼ਨ ਲਿਆ ਕਰ।
ਜਾ, ਉੱਥੇ ਪਈ ਉਹ ਰੋਟੀ ਦੀ, ਜਾ ਖਾ ਲਾ।
ਮੈਂ ਮੂੰਹ ਹੱਥ ਧੋ ਲਾਂ, ਫਿਰ ਮੈਂ ਪਾਉਣਾ ਰੋਟੀ।
ਧੋ ਲਾ, ਧੋ ਲਾ, ਮੂੰਹ ਹੱਥ ਆਈ। ਚੱਲ ਯਾਰ, ਜਿਸ ਤਰ੍ਹਾਂ ਮਰਜ਼ੀ ਵੀ ਹੈ ਨਾ, ਮੁੰਡਾ ਵੀ ਸਾਡਾ ਪੂਰਾ ਖੁਸ਼ ਵਾ ਹੁਣ। 4 ਰੁਪਈਏ ਘਰ ਆਉਣ ਪਏ ਆ। ਚੱਲ ਯਾਰ, ਕਦੇ ਕਿ 6 ਮਹੀਨੇ ਲੀੜਿਆਂ ਦੀ ਲੋੜ ਪੈਂਦੀ ਸੀ, ਤੇ ਹੁਣ ਚੱਲ ਇੱਕ ਗੱਲ ਆ ਵੀ ਮਹੀਨੇ ਦੇ ਮਹੀਨੇ ਚਲੋ ਕੋਈ ਥੋੜਾ ਬਹੁਤਾ ਕਰ ਬਹੁਤਾ ਕਰਿਆ ਕਰਨਗੇ, ਹੈਂ। ਮੈਨੂੰ ਤੇ ਆਪ ਮੇਰਾ ਮਨ ਬੜਾ ਖੁਸ਼ ਵਾ। ਸ਼ੁਕਰ ਆ ਪ੍ਰਮਾਤਮਾ ਦੀ ਘੜੀ ਨੂੰ, ਸੱਚਾ ਪਾਤਸ਼ਾਹ। ਹਰ ਇੱਕ ਦਾ ਧੀ ਪੁੱਤ ਨੌਕਰੀ ਤੇ ਲੱਗਣਾ ਚਾਹੀਦਾ।